ਸਵਾਲ ਹੈਗਾ, ਨਕੋਦਰ ਦੇ ਵਿੱਚ ਕੀ ਬੀਜੇਪੀ ਬੀਜੇਪੀ ਦਾ ਇਕੱਠ ਹੈਗਾ? ਪੂਰਾ ਇਕੱਠ ਹੈਗਾ?
ਬਿਲਕੁਲ ਹੈਗਾ ਜੀ।
ਹਾਂ।
ਮਾੜੀ ਮੋਟੀ ਦਾ ਪਰਿਵਾਰ 'ਚ ਦੇਖੋ ਜੀ ਵਾਧ ਘਾਟ ਹੁੰਦੀ ਆ। ਭਾਰਤੀ ਜਨਤਾ ਪਾਰਟੀ ਇਦਾਂ ਦੀ ਪਾਰਟੀ ਹੈ ਜੋ ਕਿ ਪਰਿਵਾਰਵਾਦ ਨੂੰ ਪਰੇ ਰੱਖ ਕੇ ਕੰਮ ਕਰਨ ਵਾਲੇ ਵਿਅਕਤੀ ਨੂੰ ਅੱਗੇ ਲਿਆਣ ਕੇ ਮੌਕਾ ਦਿੰਦੀ ਕੰਮ ਕਰਨ ਦਾ।
ਤੇਈ ਦੀਆਂ ਇਲੈਕਸ਼ਨ ਆ, ਤੁਹਾਨੂੰ ਲੱਗਦਾ ਕਿ ਅਕਾਲੀ ਤੇ ਬੀਜੇਪੀ ਇਕੱਠੇ ਲੜਨਗੇ?
ਦੇਖੋ ਜੀ, ਇਹ ਜਿਹੜਾ ਫੈਸਲਾ ਵਾ ਇਹ ਹਾਈ ਕਮਾਂਡ ਦਾ ਵਾ, ਪਤਾ ਨਹੀਂ ਕੀ ਆਦੇਸ਼ ਆ ਜਾਣਾ, ਜੋ ਕਿ ਜੋ ਮੈਨੂੰ ਲੱਗਦਾ ਵੀ ਅਸੀਂ ਇਲੈਕਸ਼ਨ ਇਕੱਠੇ ਲੜਾਂਗੇ। ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਵਾ ਉਹ ਜਾਣ ਕੇ ਗੁੰਮਰਾਹ ਕਰ ਰਹੀਆਂ ਵਾ। ਜੋ ਆ ਉਹਨਾਂ ਨੇ ਮੰਡੀ ਦੇ ਵਿੱਚ ਜੋ ਐਮਐਸਪੀ ਦੇ ਬਾਰੇ ਕੋਈ ਖਤਮ ਨਹੀਂ ਕੀਤੀ ਸਾਡੀ ਸਰਕਾਰ ਨੇ, ਇਹ ਤਾਂ ਕਿਸਾਨਾਂ ਨੂੰ ਖੋਲ੍ਹ ਦਿੱਤੀ ਆ। ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਤੁਸੀਂ ਜਿਹੜੀ ਮਰਜ਼ੀ ਮੰਡੀ ਤੇ ਆਪਣੇ ਜਿਹੜੇ ਭਾਅ ਮਰਜ਼ੀ ਤੁਸੀਂ ਸਮਾਨ ਵੇਚ ਸਕਦੇ ਹੋ। ਜੋ ਕਿ ਚਾਰ ਪੰਜ ਜਿਹੜੀਆਂ ਪਾਰਟੀਆਂ ਵਿਰੋਧੀ ਆ, ਇਹ ਜਾਣ ਕੇ ਉਹਨਾਂ ਨੂੰ ਗੁੰਮਰਾਹ ਕਰ ਰਹੀਆਂ ਵਾ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਜੋ ਕਿ ਜਿਹੜੀ ਪੰਜਾਬ ਸਰਕਾਰ ਆ, ਇਹਨਾਂ ਨੇ ਸਾਡੇ ਤੇ ਪਰਚੇ ਕਰਨ ਦੀ ਵੀ ਕੋਸ਼ਿਸ਼ ਕੀਤੀ। ਅਸੀਂ ਇਹਨਾਂ ਦੇ ਨਾ ਪਰਵਾਹ ਕਰਦੇ ਹੋਇਆਂ ਵੀ ਹਰ ਲੋੜਵੰਦ ਲੋਕਾਂ ਤਾਈਂ ਘਰ ਘਰ ਜਾ ਕੇ ਅਸੀਂ ਰਾਸ਼ਨ ਪਹੁੰਚਾਇਆ।
ਯਾਰ, ਰਾਸ਼ਨ ਤਾਂ ਆਇਆ, ਜ਼ਰੂਰ ਆਇਆ ਜੀ, ਮੋਦੀ ਸਰਕਾਰ ਨੇ ਰਾਸ਼ਨ ਭੇਜਿਆ, ਪਰ ਰਾਸ਼ਨ ਦੇ ਵਿੱਚ ਘਪਲੇਬਾਜ਼ੀ ਬਹੁਤ ਹੋਈ ਹੈ।
ਹਾਂ। ਉਹ ਘਪਲੇਬਾਜ਼ੀ ਪੰਜਾਬ ਸਰਕਾਰ ਨੇ ਕੀਤੀ ਆ ਜੀ।
ਵਿੱਚ ਕਮੇਟੀ ਦੇ ਇਲੈਕਸ਼ਨ ਵੀ ਹੋਣ ਵਾਲੇ ਆ ਜਾਂ ਦੋ ਹਜ਼ਾਰ ਬਾਈ ਦੇ ਵਿੱਚ ਦੂਜੇ ਇਲੈਕਸ਼ਨ ਵੀ ਹੋਣ ਵਾਲੇ ਆ, ਉਹਦੇ ਵਿੱਚ ਬੀਜੇਪੀ ਦਾ ਕੀ ਰੋਲ ਹੋਵੇਗਾ?
ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਸਮਾਜ ਦੇ ਪ੍ਰਤੀ ਜਿਹੜਾ ਆ ਉਹ ਇੱਕ ਰੋਲ ਵਧੀਆ ਰਹਿਣ ਦੀ ਕੋ- ਕੋਸ਼ਿਸ਼ ਕੀਤੀ ਜਾਂਦੀ ਆ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਅੱਜ ਇੱਕ ਸਥਾਨਕ ਹੋਟਲ ਦੇ ਵਿੱਚ ਜ਼ਿਲ੍ਹਾ ਜਲੰਧਰ ਦਿਹਾਤੀ ਦੱਖਣੀ ਦੇ ਪ੍ਰਧਾਨ ਸ਼੍ਰੀ ਸੁਦਰਸ਼ਨ ਸੋਬਤੀ ਉਰਫ ਕਾਲਾ ਪਹਿਲਵਾਨ ਦੀ ਅਗਵਾਈ ਦੇ ਵਿੱਚ ਪ੍ਰਧਾਨ ਚੁਣੇ ਗਏ। ਆਓ ਉਹਨਾਂ ਨਾਲ ਪਹਿਲੇ ਗੱਲਬਾਤ ਕਰਾਉਂਦੇ ਹਾਂ ਸੁਦਰਸ਼ਨ ਸੋਬਤੀ ਜੀ ਦੇ ਨਾਲ। ਅਹ ਨਮਸਕਾਰ ਜੀ।
ਨਮਸਕਾਰ ਜੀ। ਪਹਿਲਾਂ ਤਾਂ ਮੈਂ ਇਸ ਚੈਨਲ ਦਾ ਬਹੁਤ ਧੰਨਵਾਦ ਕਰਦਾ ਵਾਂ ਔਰ ਅੱਜ ਬਹੁਤ ਖੁਸ਼ੀ ਦੀ ਗੱਲ ਆ, ਜ਼ਿਲ੍ਹਾ ਜਲੰਧਰ ਦਿਹਾਤੀ ਦੱਖਣੀ ਦੇ ਯੁਵਾ ਮੋਰਚੇ ਦੇ ਪ੍ਰਧਾਨ ਅਰਵਿੰਦ ਚਾਵਲਾ ਜੀ ਦੀ ਨਿਯੁਕਤੀ ਹੋਈ ਆ। ਸੂਬੇ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਔਰ ਯੁਵਾ ਮੋਰਚਾ ਦੇ ਸੂਬੇ ਦੇ ਪ੍ਰਧਾਨ ਬਾਨੂ ਪ੍ਰਤਾਪ ਜੀ, ਉਹਨਾਂ ਦੇ ਦੇਸ਼ ਆਦੇਸ਼ ਨਾਲ ਔਰ ਇਸ ਜ਼ਿਲ੍ਹੇ ਦੇ ਪ੍ਰਭਾਰੀ ਪਰਸ਼ੋਤਮ ਪਾਸੀ ਜੀ, ਜਿਨ੍ਹਾਂ ਦੇ ਸਹਿਮਤੀ ਨਾਲ ਔਰ ਸਾਰੀ ਜ਼ਿਲ੍ਹੇ ਦੀ ਟੀਮ ਜੋ ਕਿ ਮੇਰੇ ਨਾਲ ਆਪਣੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਵਾਈਸ ਪ੍ਰਧਾਨ ਅਜੇ ਵਰਮਾ ਜੀ ਔਰ ਲਾਲ ਸਿੰਘ ਜਨਰਲ ਸੈਕਟਰੀ ਜੀ, ਸੰਜਮ ਮੈਸਨ ਜੀ ਜਨਰਲ ਸੈਕਟਰੀ ਔਰ ਇਸ ਮੰਡਲ ਦੇ ਪ੍ਰਧਾਨ ਸੋਮਨਾਥ ਗੋਪਾਲ ਜੀ, ਜਿਸ ਮੰਡਲ ਵਿੱਚ ਅੱਜ ਜ਼ਿਲ੍ਹੇ ਦੀ ਨਿਯੁਕਤੀ ਹੋਈ ਆ ਨਕੋਦਰ ਦੇ ਵਿੱਚ, ਜੋ ਕਿ ਆਉਣ ਵਾਲੇ ਦੋ ਹਜ਼ਾਰ ਬਾਈ ਔਰ ਆ ਦੋ ਤਿੰਨ ਮਹੀਨੇ ਤਾਈਂ ਨਗਰ ਕੌਂਸਲ ਦੀਆਂ ਜੋ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਾਰਟੀ ਦਾ ਵਿਸਤਾਰ ਕੀਤਾ ਗਿਆ ਵਾ। ਉਹਨਾਂ ਦੇ ਨਾਲ ਅੱਜ ਇਸੇ ਮੰਡਲ ਦੇ ਨਕੋਦਰ ਦੇ ਗੌਰਵ ਗੁਪਤਾ ਜੀ ਮੰਡਲ ਦੇ ਪ੍ਰਧਾਨ ਯੁਵਾ ਮੋਰਚਾ ਦੇ ਚੁਣੇ ਗਏ ਆ, ਜੋ ਕਿ ਆਉਣ ਵਾਲੀਆਂ ਚੋਣਾਂ ਨੂੰ ਧਿਆਨ 'ਚ ਰੱਖਦੇ ਹੋਏ ਔਰ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵਾਂ। ਔਰ ਇੱਕ ਇਹ ਭਾਰਤੀ ਜਨਤਾ ਪਾਰਟੀ ਇਦਾਂ ਦੀ ਪਾਰਟੀ ਹੈ ਜੋ ਕਿ ਪਰਿਵਾਰਵਾਦ ਨੂੰ ਪਰੇ ਰੱਖ ਕੇ ਕੰਮ ਕਰਨ ਵਾਲੇ ਵਿਅਕਤੀ ਨੂੰ ਅੱਗੇ ਲਿਆਣ ਕੇ ਮੌਕਾ ਦਿੰਦੀ ਕੰਮ ਕਰਨ ਦਾ, ਔਰ ਇਸ ਪਾਰਟੀ ਦੇ ਵਿੱਚ ਕੋਈ ਪਾਰਦਰਸ਼ੀ ਨਹੀਂ ਕੀਤੀ ਜਾਂਦੀ। ਇਹਨਾਂ ਨੇ ਕੰਮ ਕੀਤਾ, ਇਹਨਾਂ ਨੂੰ ਇਸ ਪਾਰਟੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਂ ਜੋ ਕਿ ਆਸ ਰੱਖਦਾ ਵਾਂ ਇਹ ਵੱਧ ਚੜ੍ਹ ਕੇ ਇਸ ਜ਼ਿਲ੍ਹੇ 'ਚ ਨਵਯੁਕਤ ਪ੍ਰਧਾਨ ਅਰਵਿੰਦ ਚਾਵਲਾ ਜੀ ਇਹ ਵੱਧ ਤੋਂ ਵੱਧ ਕੋਸ਼ਿਸ਼ ਕਰਨਗੇ, ਪਾਰਟੀ ਦਾ ਵਿਸਤਾਰ ਕਰਨਗੇ। ਜੈ ਸ਼੍ਰੀ ਰਾਮ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਅਰਵਿੰਦ ਚਾਵਲਾ ਜੀ, ਜਿਨ੍ਹਾਂ ਨੂੰ ਅੱਜ ਪ੍ਰਧਾਨ ਚੁਣ ਗਿਆ, ਹੁਣ ਵੀ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਤੁਹਾਡੇ ਤੇ ਅੱਜ ਇੱਕ ਅਹ, ਜ਼ਿੰਮੇਵਾਰੀ ਦਿੱਤੀ ਗਈ ਆ, ਕੀ ਕਹਿਣਾ ਚਾਹੋਗੇ ਜੀ ਤੁਸੀਂ?
ਆਇਆਂ। ਮੈਂ ਜੀ ਸਭ ਤੋਂ ਪਹਿਲਾਂ ਜੀ ਪ੍ਰੈਜ਼ੀਡੈਂਟ ਅਸ਼ਵਨੀ ਕੁਮਾਰ ਦਾ ਜੀ, ਯੁਵਾ ਮੋਰਚਾ ਪ੍ਰੈਜ਼ੀਡੈਂਟ ਬਾਨੂ ਪ੍ਰਤਾਪ ਦਾ ਜੀ, ਜ਼ਿਲ੍ਹਾ ਪ੍ਰੈਜ਼ੀਡੈਂਟ ਸੁਦਰਸ਼ਨ ਸੋਬਤੀ ਦਾ ਜੀ, ਜਨਰਲ ਸੈਕਟਰੀ ਲਾਲ ਸਿੰਘ ਦਾ ਜੀ, ਸੰਜਮ ਮੈਸਮ ਦਾ ਜੀ, ਮੰਡਲ ਪ੍ਰਧਾਨ ਸੋਮਨਾਥ ਦਾ ਜੀ, ਵਾਈਸ ਪ੍ਰੈਜ਼ੀਡੈਂਟ ਅਜੇ ਵਰਮਾ ਜੀ ਦੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਜੋ ਇਹਨਾਂ ਨੇ ਮੈਨੂੰ ਅੱਜ ਇਹ ਜ਼ਿੰਮੇਵਾਰੀ ਦਿੱਤੀ ਹੈ ਜੀ। ਤੇ ਮੈਂ ਇਸ ਜੋ ਜ਼ਿੰਮੇਵਾਰੀ ਦਿੱਤੀ ਹੈ ਇਹਨੂੰ ਆਪਣੇ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਜੀ ਤੇ ਵੱਧ ਚੜ੍ਹ ਕੇ ਪਾਰਟੀ ਦਾ ਸਹਿਯੋਗ ਦੇ ਕੇ ਇਹਨੂੰ ਬਹੁਤ ਹੀ ਅੱਗੇ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰੂੰਗਾ ਜੀ। ਭਾਰਤ ਮਾਤਾ ਕੀ ਜੈ।
ਚਾਵਲਾ ਸਾਹਿਬ, ਇੱਕ ਜਿਹੜੀ ਇਹ ਕਰੋਨਾ ਮਹਾਮਾਰੀ ਫੈਲੀ ਆ, ਉਹਦੇ ਲਈ ਵੀ ਤੁਹਾਡੀ ਕੋਈ ਪਾਰਟੀ ਕਰ ਰਹੀ ਹੈ ਜੀ?
ਹਾਂਜੀ ਜੀ, ਬਹੁਤ ਹੀ ਕੰਮ ਕਰ ਰਹੀ ਹੈ ਜੀ ਸਾਡੀ ਇਹ ਪਾਰਟੀ ਕਰੋਨਾ ਕਰਕੇ ਵੀ।
ਜੀ।
ਉਹਨਾਂ ਦੇ ਇਸੇ ਨੂੰ ਰੱਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਜੀ, ਅੱਜ ਇਸੇ ਕਰਕੇ ਹੀ ਤੁਸੀਂ ਦੇਖ ਰਹੇ ਹੋਵੋਗੇ ਕਿ ਜਿੱਦਾਂ ਵੀ ਸਰਕਾਰ ਦਾ ਹੁਕਮ ਆ ਜੀ, ਉਹਨਾਂ ਦੇ ਅਕੋਰਡਿੰਗ ਹੀ ਅਸੀਂ ਇਸ ਇਕੱਠ ਕੀਤਾ। ਜੇ ਅਗਰ ਇਹ ਮਹਾਮਾਰੀ ਨਾ ਹੁੰਦੀ ਜੀ ਤੇ ਫਿਰ ਅੱਜ ਬਹੁਤ ਹੀ ਵੱਡਾ ਇਕੱਠ ਕਰਕੇ ਇਹ ਕੰਮ ਹੋਣਾ ਸੀਗਾ ਜੀ। ਤੇ ਉਹਨਾਂ ਦੀ ਪੂਰੀ ਜੋ ਵੀ ਉਹਨਾਂ ਨੇ ਕਿਹਾ ਗਿਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਬਿਲਕੁਲ ਹੀ ਉਹਨਾਂ ਦਾ ਸਹਿਯੋਗ ਦੇ ਨਾਲ ਹੀ ਸਾਰਿਆਂ ਦੇ ਤੇ ਇਹ ਬਿਲਕੁਲ ਹੀ ਛੋਟਾ ਜਿਹਾ ਪੱਧਰ ਤੇ ਇਹ ਕਾਰਜ ਕੀਤਾ ਗਿਆ ਜੀ।
ਛੋਟੇ ਜਿਹੇ ਪੱਧਰ ਤੇ ਇਹਨਾਂ ਦਾ ਕਹਿਣਾ ਕਿ ਇਹ ਕੰਮ ਕੀਤਾ ਗਿਆ। ਸਾਡੇ ਨਾਲ ਅਜੇ ਮਨੂ ਵਰਮਾ ਜੀ ਜੋ ਵਾਈਸ ਪ੍ਰਧਾਨ ਨੇ ਵੀ ਮੌਜੂਦ ਨੇ, ਉਹਨਾਂ ਨੂੰ ਮਿਲ ਲੈਂਦੇ ਹਾਂ। ਸਵਾਗਤ ਹੈ ਜੀ ਤੁਹਾਡਾ ਏਕਤਾ ਲਹਿਰ ਨਿਊਜ਼ ਤੇ ਜੀ।
ਸਭ ਤੋਂ ਪਹਿਲਾਂ ਮੈਂ ਏਕਤਾ ਲਹਿਰ ਨਿਊਜ਼ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਤੁਸੀਂ ਸਮਾਜ ਦੇ ਜਿਹੜੇ ਕੋਈ ਵੀ ਪਹਿਲੂ ਆ, ਉਹਨੂੰ ਹਰ ਵੇਲੇ ਲੈ ਕੇ ਆਉਣ ਲਈ ਹਰ ਵੇਲੇ ਆਪਣੇ ਜਿਹੜਾ ਆ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਆ। ਬਹੁਤ ਬਹੁਤ ਧੰਨਵਾਦ। ਤੇ ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦਿਹਾਤੀ ਦੀ ਟੀਮ ਦਾ ਵਿਸਥਾਰ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਯੁਵਾ ਮੋਰਚਾ ਦੇ ਪ੍ਰਧਾਨ ਦੀ ਨਿਯੁਕਤੀ ਕੀਤੀ ਗਈ ਆ। ਇਹ ਜਿਹੜੀ ਸਾਡੇ ਮੇਰੇ ਛੋਟੇ ਵੀਰ ਅਰਵਿੰਦ ਚਾਵਲਾ ਜੀ ਸ਼ੈਫੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਆ। ਮੈਂ ਇਸ ਤੇ ਜ਼ਿਲ੍ਹਾ ਪ੍ਰਧਾਨ ਸੁਦਰਸ਼ਨ ਸੋਬਤੀ ਜੀ ਤੇ ਸਾਡੇ ਮਹਾਮੰਤਰੀ ਸੰਜਮ ਮੈਸਨ ਜੀ, ਲਾਲ ਸਿੰਘ ਜੀ, ਮੰਡਲ ਅਧਿਅਕਸ਼ ਸੋਮਨਾਥ ਗੋਪਾਲ ਜੀ, ਮੈਂ ਉਹਨਾਂ ਦੇ ਨਾਲ ਨਾਲ ਪੰਜਾਬ ਦੇ ਪ੍ਰਦੇਸ਼ ਦੇ ਜਿਹੜੇ ਅਧਿਕਾਰੀ ਆ ਸਾਡੇ ਮਾਨਨੀਯ ਅਸ਼ਵਨੀ ਸ਼ਰਮਾ ਜੀ, ਦਿਨੇਸ਼ ਜੀ, ਮੈਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਯੁਵਾ ਨੇਤਾ ਨੂੰ ਪਾਰਟੀ ਦੀ ਵਧੀ ਸੇਵਾਵਾਂ ਦੇਖਦੇ ਹੋਏ ਜੇ ਜ਼ਿੰਮੇਵਾਰੀ ਦਿੱਤੀ ਆ। ਮੈਨੂੰ ਉਮੀਦ ਆ ਕਿ ਇਹ ਯੁਵਾ ਜਿਹੜੇ ਆ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੱਧ ਚੜ੍ਹ ਕੇ ਕੰਮ ਕਰੂਗੇ ਤੇ ਪਾਰਟੀ ਨੂੰ ਇੱਕ ਨਵੀਆਂ ਉਚਾਈਆਂ ਤੇ ਲੈ ਕੇ ਜਾਊਗੇ। ਮੈਂ ਇਹਨਾਂ ਤੋਂ ਉਮੀਦ ਕਰਦਾ। ਭਾਰਤ ਮਾਤਾ ਕੀ ਜੈ।
ਅਨੇ ਅਜੇ ਮਨੂ ਵਰਮਾ ਜੀ, ਜਿਹੜੇ ਕਿ ਆਉਣ ਵਾਲੇ ਦਿਨਾਂ ਵਿੱਚ ਕਮੇਟੀ ਦੇ ਇਲੈਕਸ਼ਨ ਵੀ ਹੋਣ ਵਾਲੇ ਆ ਜਾਂ ਦੋ ਹਜ਼ਾਰ ਬਾਈ ਦੇ ਵਿੱਚ ਦੂਜੇ ਇਲੈਕਸ਼ਨ ਵੀ ਹੋਣ ਵਾਲੇ ਆ, ਉਹਦੇ ਵਿੱਚ ਬੀਜੇਪੀ ਦਾ ਕੀ ਰੋਲ ਹੋਵੇਗਾ?
ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਸਮਾਜ ਦੇ ਪ੍ਰਤੀ ਜਿਹੜਾ ਆ ਉਹ ਇੱਕ ਰੋਲ ਵਧੀਆ ਰਹਿਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ ਇਹ ਸਮਾਜ ਦੇ ਨਾਲ ਮਿਲ ਕੇ ਚੱਲਣ ਵਾਲੀ ਪਾਰਟੀ ਆ ਤੇ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਆ ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਬਾਕੀ ਜੋ ਪੰਜਾਬ ਦੇ ਸਾਡੇ ਮਾਨਨੀਯ ਅਧਿਅਕਸ਼ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ ਆਦੇਸ਼ ਆਏਗਾ, ਉਹਨਾਂ ਦੇ ਮੁਤਾਬਕ ਜੋ ਸਾਡੀ ਸੀਟਾਂ ਦੀ ਵੰਡ ਹੋਏਗੀ ਉਹਦੇ ਮੁਤਾਬਕ ਪਾਰਟੀ ਤਨ ਮਨ ਦੇ ਨਾਲ ਪਾਰਟੀ ਨੂੰ ਜਿੱਤ ਦਿਵਾਉਣ ਦੇ ਵਿੱਚ ਪਾਰਟੀ ਦਾ ਹਰ ਵਰਕਰ ਜਿਹੜਾ ਆ ਉਹ ਭੂਮਿਕਾ ਨਿਭਾਊਗਾ ਤੇ ਪਾਰਟੀ ਨੂੰ ਵੱਡੀ ਜਿੱਤ ਦਿਵਾਊਗਾ।
ਸਰਕਾਰ ਵੱਲੋਂ ਹੋਰ ਕੀ ਸਹੂਲਤਾਂ ਦਿੱਤੀਆਂ ਗਈਆਂ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਦੇਸ਼ ਦੇ ਵਿੱਚ ਜਿਹੜੀ ਕਰੋਨਾ ਮਹਾਮਾਰੀ ਫੈਲੀ ਹੋਈ ਆ, ਉਹਦੇ ਮੱਦੇਨਜ਼ਰ ਮੋਦੀ ਸਾਹਿਬ ਨੇ ਹਰ ਪਰਿਵਾਰ ਨੂੰ ਸਹਾਇਤਾ ਦੇਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਮੱਦੇਨਜ਼ਰ ਪੰਜਾਬ ਦੀ ਇੱਕ ਕਰੋੜ ਬਤਾਲੀ ਲੱਖ ਜਨਤਾ ਲਈ ਜਿਹੜਾ ਉਹਨਾਂ ਨੇ ਅਨਾਜ ਭੇਜਿਆ, ਪਰ ਸਾਡੀ ਪੰਜਾਬ ਸਰਕਾਰ ਦੀ ਨਲਾਇਕੀ ਦੇ ਕਰਕੇ ਇਹ ਜਿਹੜਾ ਅਨਾਜ ਆ ਇਹ ਲੇਟ ਤੇ ਬਹੁਤ ਹੀ ਘੱਟ ਲੋਕਾਂ ਨੂੰ ਇਹ ਪਹੁੰਚਿਆ। ਇਹਦੀ ਸਰਕਾਰ, ਪੰਜਾਬ ਸਰਕਾਰ ਜਿਹੜੀ ਇਹਦੀ ਬਿਲਕੁਲ ਜ਼ਿੰਮੇਵਾਰ ਆ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਜਿਹੜਾ ਅਨਾਜ ਹੈ ਲੋਕਾਂ ਤੱਕ ਕਿਉਂ ਨਹੀਂ ਪਹੁੰਚਿਆ। ਉਸ ਤੋਂ ਬਾਅਦ ਮੋਦੀ ਸਾਹਿਬ ਨੇ ਉਹਦੇ ਨਾਲ ਕਿ ਲੋਕਾਂ ਦੇ ਖਾਤੇ ਜੇ ਜਨ ਧਨ ਯੋਜਨਾ ਵਾਲੇ ਖਾਤੇ ਆ, ਉਹਦੇ 'ਚ ਹਰ ਖਾਤੇ ਵਿੱਚ ਪੰਜ ਸੌ ਰੁਪਈਆ ਜਮ੍ਹਾਂ ਕਰਾਇਆ ਕਿ ਲੋਕੀ ਘੱਟੋ ਘੱਟ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਆਪਣੀ ਰੋਟੀ ਖਾ ਸਕਣ। ਤੇ ਉਜਵਲਾ ਯੋਜਨਾ ਦੇ ਵਿੱਚ ਹਰ ਮਹੀਨੇ ਸਿਲੰਡਰ ਦੇਣ ਦੀ ਉਹਨਾਂ ਨੇ ਯੋਜਨਾ ਬਣਾਈ ਤੇ ਦਿੱਤੇ ਗਏ, ਪਰ ਸਰਕਾਰ ਵੱਲੋਂ ਇਹ ਜਿਹੜੇ ਆ ਸਿਲੰਡਰ ਬਹੁਤ ਹੀ ਘੱਟ ਗਿਣਤੀ ਵਿੱਚ ਦਿੱਤੇ ਜਾ ਰਹੇ। ਉਹਦੇ ਵਿੱਚ ਸਰਕਾਰ, ਪੰਜਾਬ ਸਰਕਾਰ ਦਾ ਜਿਹੜਾ ਰੋਲ ਆ, ਉਹ ਸਮਝ ਤੋਂ ਪਰੇ ਆ। ਉਹਦੇ ਨਾਲ ਹੀ ਹੁਣ ਮੋਦੀ ਸਰਕਾਰ ਨੇ ਜਿਹੜਾ ਆ ਨਵੰਬਰ ਤੱਕ ਜਿਹੜਾ ਆ ਹਰੇਕ ਪਰਿਵਾਰ ਨੂੰ ਫਿਰ ਤੋਂ ਪੰਦਰਾਂ ਕਿਲੋ ਅਨਾਜ ਤੇ ਤਿੰਨ ਕਿਲੋ ਇੱਕ ਪਰਿਵਾਰ ਨੂੰ ਦਾਲ ਜਿਹੜੀ ਆ।
ਵਰਮਾ ਜੀ, ਰੋਕਣਾ ਚਾਹਾਂਗਾ ਤੁਹਾਨੂੰ, ਰੋਕਣਾ ਚਾਹਾਂਗਾ ਕਿਉਂਕਿ ਤੁਸੀਂ ਵੀ ਕਿਹਾ, ਮੈਂ ਸੁਦਰਸ਼ਨ ਜੀ ਨੂੰ ਵੀ ਇਹੀ ਸਵਾਲ ਕੀਤਾ ਸੀ ਕਿ ਜਿਹੜਾ ਵੀ ਰਾਸ਼ਨ ਜਾਂ ਉਹ ਵੀ ਆ ਰਿਹਾ, ਉਹਦੇ ਵਿੱਚ ਕਹਿੰਦੇ ਘਪਲੇਬਾਜ਼ੀ ਬਹੁਤ ਹੋ ਰਹੀ ਹੈ, ਉਹ ਰਾਸ਼ਨ ਜਿਹੜਾ ਆ ਸਹੀ ਪਰਿਵਾਰਾਂ ਤੱਕ ਨਹੀਂ ਪਹੁੰਚ ਰਿਹਾ।
ਜੀ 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 ਬਿਲਕੁਲ ਬਿਲਕੁਲ ਜੀ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਉਹਦੇ ਵਿੱਚ ਦੇਖੋ ਜੀ, ਮੋਦੀ ਸਾਹਿਬ ਨੇ ਕੋਈ ਉਹਦੇ ਵਿੱਚ ਕੋਈ ਜਾਤ ਪਾਤ ਕੋਈ ਲੋਕੀ ਦੇਖ ਕੇ ਨਹੀਂ ਉਹਨਾਂ ਨੇ ਅਨਾਜ ਭੇਜਿਆ। ਪੰਜਾਬ ਦੀ ਸੱਤਰ ਪਰਸੈਂਟ ਆਬਾਦੀ ਲਈ ਜਿਹੜਾ ਉਹ ਅਨਾਜ ਭੇਜਿਆ ਗਿਆ ਆ, ਪਰ ਇਹਦੇ ਵਿੱਚ ਇਹਨਾਂ ਨੇ ਨੀਲੇ ਕਾਰਡ ਵਾਲਿਆਂ ਦੇ ਜਿਹੜੇ ਉਹ ਵੀ ਕਾਰਡ ਕੱਟੇ ਆ। ਉਹ ਇਹ ਕੇਂਦਰ ਸਰਕਾਰ 'ਤੇ ਇਲਜ਼ਾਮ ਜਿਹੜਾ ਲਗਾ ਰਹੇ ਆ, ਕੇਂਦਰ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਪੰਜਾਬ ਸਰਕਾਰ ਨੇ ਜਿਹੜੇ ਆ ਉਹ ਡੀਪੂਆਂ 'ਤੇ ਉਹਨਾਂ ਦੇ ਰਾਸ਼ਨ ਜਿਹੜੇ ਨੀਲੇ ਕਾਰਡ ਕੱਟੇ ਆ, ਅਤੇ ਜਿਹੜੇ ਕਾਰਡ ਹੈਗੇ ਵੀ ਆ ਉਹ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤੀਹ ਪਰਸੈਂਟ ਆਬਾਦੀ ਦੇ ਨੀਲੇ ਕਾਰਡ ਹੋਊਗੇ।
ਮਹਿੰਗਾਈ ਮਹਿੰਗਾਈ ਲੱਕ ਤੋੜ ਰਹੀ ਆ ਲੋਕਾਂ ਦੀ, ਪੈਟਰੋਲ ਡੀਜ਼ਲ ਬਹੁਤ ਅਸਮਾਨ ਨੂੰ ਰੇਟ ਛੂਹ ਰਹੇ ਆ, ਸਕੂਲਾਂ ਦੀਆਂ ਫੀਸਾਂ ਦਾ ਮਾਮਲਾ ਆ, ਨੀਲੇ ਕਾਰਡਾਂ ਦਾ ਮਾਮਲਾ ਆ, ਕਿੱਥੇ ਕਿੱਥੇ ਜਾ ਕੇ ਇਹ ਜਿਹੜੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕੀ ਕਰੋਗੇ ਤੁਸੀਂ?
ਦੇਖੋ ਜੀ, ਜਿਹੜੀ ਤੇ ਪੈਟਰੋਲ ਦੀ ਹੈਗੀ ਆ, ਇਹ ਇੰਟਰਨੈਸ਼ਨਲ ਰੇਟਸ ਦੇ ਨਾਲ ਜਿਹੜੇ ਆ ਰੇਟ ਤੈਅ ਕੀਤੇ ਜਾਂਦੇ, ਪਰ ਮੈਂ ਪਰ ਜਿਹੜੀ ਪੰਜਾਬ ਸਰਕਾਰ
ਨਹੀਂ, ਉਹਦਾ ਉਹ ਤਾਂ ਮੈਂ ਸਰ ਮੰਨਦਾ ਮੰਨਦਾ ਮੰਨਦਾ, ਪਰ ਜਿਹੜਾ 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 ਉਹਦੇ ਦੇ ਉੱਤੇ ਜਿਹੜਾ ਟੈਕਸ ਆ, ਉਹ 'ਤੇ ਟੈਕਸ ਜਿਹੜਾ ਸੈਂਟਰ ਦਾ ਤੇ ਪੰਜਾਬ ਦਾ ਬਹੁਤ ਜ਼ਿਆਦਾ ਆ।
ਜਿਹੜਾ ਸੈਂਟਰ ਦਾ ਟੈਕਸ ਆ ਉਹ ਸਾਰੀਆਂ ਸਟੇਟਸ ਦੇ ਵਿੱਚ ਆ, ਪਰ ਜਿਹੜਾ ਪੰਜਾਬ ਦਾ ਟੈਕਸ ਆ ਉਹ ਇੱਕ ਐਕਸਟਰਾ ਟੈਕਸ ਲੱਗਣ ਦੇ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵੱਧ ਰਹੀਆਂ। ਇਹਦੇ ਲਈ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਕਿ ਉਹ ਇਹ ਟੈਕਸ ਘਟਾਵੇ ਕਿ ਲੋਕਾਂ ਦੇ ਜਿਹੜੇ ਆ ਇਹ ਜਿਹੜਾ ਲੋਕਾਂ ਦੇ ਬੋਝ ਪੈ ਰਿਹਾ ਉਹਨੂੰ ਘੱਟ ਕੀਤਾ ਜਾਵੇ। ਅਤੇ ਅਸੀਂ ਮੰਨਦੇ ਹਾਂ ਕਿ ਇਸ ਟਾਈਮ ਲੋਕਾਂ ਦੇ ਜਿਹੜੇ ਰੋਜ਼ਗਾਰ ਆ ਬਹੁਤ ਖਤਮ ਹੋ ਰਹੇ ਆ, ਅਤੇ ਅਸੀਂ ਉਮੀਦ ਕਰਦੇ ਹਾਂ ਕਿ ਜਲਦ।
ਵਰਮਾ ਸਾਹਿਬ ਵਰਮਾ ਸਾਹਿਬ ਫੇਰ ਰੋਕਣਾ ਚਾਹਾਂਗਾ, ਦੁਕਾਨਦਾਰ ਇਸ ਵਕਤ ਵਿਹਲੇ ਬੈਠੇ, ਦੁਕਾਨਾਂ 'ਤੇ ਕੰਮ ਨਹੀਂ, ਕੋਈ ਗਾਹਕ ਨਹੀਂ ਆ ਰਿਹਾ ਦੁਕਾਨਾਂ ਦੇ ਉੱਤੇ, ਕਰਜ਼ੇ ਦੇ ਥੱਲੇ ਜਿਹੜੇ ਦੁਕਾਨਦਾਰ ਆ ਦੱਬੇ ਜਾ ਰਹੇ ਨੇ, ਜਿਹੜਾ ਮੀਡੀਅਮ ਵਰਗ ਆ ਉਹਨੂੰ ਕੋਈ ਇਸ ਕੰਮ ਦਾ ਫਾਇਦਾ ਨਹੀਂ ਮਿਲ ਰਿਹਾ।
ਜੀ ਬਿਲਕੁਲ ਜੀ, ਜਿਹੜਾ ਮੀਡੀਅਮ ਵਰਗ ਆ ਉਹ ਹਰ ਪਾਸੋਂ ਦੱਬਿਆ ਜਾ ਰਿਹਾ ਹੈਗਾ ਆ। ਉਹਨੂੰ ਨਾ ਕੋਈ ਸਰਕਾਰੀ ਸਹੂਲਤ ਮਿਲ ਰਹੀ ਆ, ਨਾ ਉਹ ਵਿਚਾਰੇ ਦਾ ਕੋਈ ਕਾਰੋਬਾਰ ਚੱਲ ਰਿਹਾ। ਉਹ ਜਿਹੜਾ ਆ ਆਪਣੇ ਬੱਚਿਆਂ ਨੂੰ ਵੀ ਪੜ੍ਹਾਉਣ ਅਤੇ ਆਪਣੇ ਬੱਚਿਆਂ ਨੂੰ ਰੋਟੀ ਖਵਾਉਣ 'ਤੇ ਵੀ ਇਸ ਟਾਈਮ ਜਿਹੜਾ ਆ ਬਹੁਤ ਜ਼ਿਆਦਾ ਬੇਵੱਸ ਹੋਇਆ ਪਿਆ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨ ਜਿਹੜੇ ਸੁਖਦ ਆਊਗੇ ਕਿ ਜਿਹੜਾ ਸਾਡੇ ਦੇਸ਼ ਦਾ ਹਰ ਕੋਈ ਜਿਹੜਾ ਇਨਸਾਨ ਆ ਉਹ ਵਧੀਆ ਤਰੀਕੇ ਦੇ ਨਾਲ ਆਪਣਾ ਪਰਿਵਾਰ ਬਣ।
ਇੱਕ ਸਵਾਲ ਹੋਰ ਮੈਂ ਤੁਹਾਨੂੰ ਕਰਨਾ ਚਾਹੁੰਦਾ, ਸਕੂਲ ਲੱਗੇ ਨਹੀਂ ਤੇ ਫੀਸਾਂ ਦਾ ਮਾਮਲਾ ਵੀ ਜਿਹੜਾ ਕੋਰਟ ਚੱਲ ਰਿਹਾ ਵਾ,
ਜੀ ਬਿਲਕੁਲ ਜੀ, ਦੇਖੋ ਹਾਈ ਕੋਰਟ ਦਾ ਦੋ ਵਾਰੀ ਫੈਸਲਾ ਆ ਚੁੱਕਾ ਆ ਕਿ ਜਿਹੜੀ ਬੱਚਿਆਂ ਦੀ ਫੀਸ ਨਾ ਲਈ ਜਾਵੇ, ਪਰ ਜਿਹੜੇ ਪ੍ਰਾਈਵੇਟ ਸਕੂਲ ਆ ਉਹ ਬਗੈਰ ਪੜ੍ਹਾਇਆਂ ਤੋਂ ਜਿਹੜਾ ਆ ਲੋਕਾਂ ਕੋਲ ਫੀਸ ਜਿਹੜਾ ਵਸੂਲਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਬਹੁਤ ਹੀ ਮੰਦਭਾਗੀ ਘਟਨਾ ਆ ਕਿ ਇੱਥੇ ਜਿਹੜਾ ਦੇਖੋ ਸਾਰੀ ਉਹ ਬੱਚੇ ਸਾਰੀ ਜ਼ਿੰਦਗੀ ਉਹ ਸਕੂਲ ਦੀ ਫੀਸ ਦਿੰਦੇ ਰਹੇ ਆ। ਅੱਜ ਜੇ ਛੇ ਮਹੀਨੇ ਸਾਲ ਉਹ ਬੱਚਿਆਂ ਕੋ ਜਿਹੜੇ ਪਰਿਵਾਰਾਂ ਕੋ ਨਾ ਦਿੱਤੀ ਜਾਵੇ ਤਾਂ ਉਹ ਸਕੂਲਾਂ ਨੂੰ ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ।
ਮਾਪਿਆਂ ਦਾ ਕਹਿਣਾ ਆ ਸਰ ਜੀ, ਮਾਪਿਆਂ ਦਾ ਕਹਿਣਾ ਬੱਚੇ ਸਕੂਲ ਗਏ ਨਹੀਂ, ਬਿਲਡਿੰਗ 'ਚ ਗਏ ਨਹੀਂ, ਬੱਸਾਂ 'ਚ ਬੈਠੇ ਨਹੀਂ ਤੇ ਫੀਸਾਂ ਕਾਹਦੀਆਂ ਦੇਣ?
ਬਿਲਕੁਲ ਜੀ, ਇਹ ਤਾਂ ਸਕੂਲ ਤੇ ਜਿਹੜਾ ਆ ਸਾਨੂੰ ਇੱਕ ਸਾਰਿਆਂ ਨੂੰ ਮਿਲ ਕੇ ਜਿਹੜੀ ਮੁਹਿੰਮ ਚਲਾਉਣੀ ਚਾਹੀਦੀ ਆ ਕਿ ਜਿਹੜੇ ਸਕੂਲ ਵਾਲੇ ਜਿਹੜੇ ਨਜਾਇਜ਼ ਕਰ ਰਹੇ ਆ, ਇਹ ਬਹੁਤ ਹੀ ਮਾੜੀ ਗੱਲ ਆ। ਸਕੂਲ ਵਾਲਿਆਂ ਦੇ ਖਿਲਾਫ ਜਿਹੜਾ ਆ ਇਹ ਰਲ ਕੇ ਸਾਨੂੰ ਸਾਰੇ ਸਮਾਜ ਨੂੰ ਰਲ ਕੇ ਇੱਕ ਪ੍ਰੋਟੈਸਟ।
ਤੁਹਾਡੀ ਪਾਰਟੀ ਇਹਦੇ ਖਿਲਾਫ, ਤੁਹਾਡੀ ਪਾਰਟੀ ਇਹਦੇ ਖਿਲਾਫ ਕਰੇਗੀ?
ਬਿਲਕੁਲ ਜੀ, ਸਮਾਜ ਦੀ ਹਰ ਜਿਹੜੀ ਕੁਰੀਤੀ ਆ ਉਹਦੇ ਖਿਲਾਫ ਅਸੀਂ ਖੜੇ ਹੋਵਾਂਗੇ ਜੀ।
ਇੱਕ ਕੁਐਸਚਨ ਹੋਰ, ਇੱਕ ਸਵਾਲ ਤੁਹਾਡੇ ਤਾਈਂ ਹੋਰ ਆ ਜੀ, ਜਿਹੜਾ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨ ਆ, ਤੁਹਾਨੂੰ ਲੱਗਦਾ ਕਿ ਅਕਾਲੀ ਤੇ ਬੀਜੇਪੀ ਇਕੱਠੇ ਲੜਨਗੇ?
ਦੇਖੋ ਜੀ, ਇਹ ਜਿਹੜਾ ਫੈਸਲਾ ਵਾ ਇਹ ਹਾਈ ਕਮਾਂਡ ਦਾ ਵਾ, ਪਤਾ ਨਹੀਂ ਕੀ ਆਦੇਸ਼ ਆ ਜਾਣਾ, ਜੋ ਕਿ ਜੋ ਮੈਨੂੰ ਲੱਗਦਾ ਵੀ ਅਸੀਂ ਇਲੈਕਸ਼ਨ ਇਕੱਠੇ ਲੜਾਂਗੇ।
ਜੀ।
ਔਰ ਜੋ ਨਰਿੰਦਰ ਭਾਈ ਮੋਦੀ ਜੀ ਜੋ ਦੇਸ਼ ਲਈ ਕਰ ਰਹੇ ਆ, ਤੁਸੀਂ ਆ ਦੇਖੋ ਕਿਸਾਨਾਂ ਲਈ, ਤੇ ਕਿਸਾਨਾਂ ਨੂੰ ਹੁਣ ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਵਾ ਉਹ ਜਾਣ ਕੇ ਗੁੰਮਰਾਹ ਕਰ ਰਹੀਆਂ ਵਾ। ਜੋ ਆ ਉਹਨਾਂ ਨੇ ਮੰਡੀ ਦੇ ਵਿੱਚ ਜੋ ਐਮਐਸਪੀ ਦੇ ਬਾਰੇ ਕੋਈ ਖਤਮ ਨਹੀਂ ਕੀਤੀ ਸਾਡੀ ਸਰਕਾਰ ਨੇ, ਇਹ ਤਾਂ ਕਿਸਾਨਾਂ ਨੂੰ ਖੁੱਲ੍ਹ ਦਿੱਤੀ ਆ। ਉਹਨਾਂ ਨੂੰ ਇਹ ਗੱਲ ਕਹੀ ਗਈ ਆ ਵੀ ਤੁਸੀਂ ਜਿਹੜੀ ਮਰਜ਼ੀ ਮੰਡੀ ਤੇ ਆਪਣੇ ਜਿਹੜੇ ਭਾਅ ਮਰਜ਼ੀ ਤੁਸੀਂ ਸਮਾਨ ਵੇਚ ਸਕਦੇ ਹੋ। ਜੋ ਕਿ ਚਾਰ ਪੰਜ ਜਿਹੜੀਆਂ ਪਾਰਟੀਆਂ ਵਿਰੋਧੀ ਆ, ਇਹ ਜਾਣ ਕੇ ਉਹਨਾਂ ਨੂੰ ਗੁੰਮਰਾਹ ਕਰ ਰਹੀਆਂ ਵਾ। ਨਰਿੰਦਰ ਭਾਈ ਮੋਦੀ, ਦੇਖੋ ਜਿਹੜੀ ਤੁਸੀਂ ਕਰੋਨਾ ਦਾ ਆ ਸਵਾਲ ਸ਼ੈਫੀ ਜੀ ਨੂੰ ਪੁੱਛਿਆ ਸੀ, ਕਰੋਨਾ ਮਹਾਮਾਰੀ ਦੇ ਚੱਲਦਿਆਂ ਆਇਆ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਜੋ ਕਿ ਜਿਹੜੀ ਪੰਜਾਬ ਸਰਕਾਰ ਆ ਇਹਨਾਂ ਨੇ ਸਾਡੇ ਤੇ ਪਰਚੇ ਕਰਨ ਦੀ ਵੀ ਕੋਸ਼ਿਸ਼ ਕੀਤੀ। ਅਸੀਂ ਇਹਨਾਂ ਦੇ ਨਾ ਪਰਵਾਹ ਕਰਦੇ ਹੋਇਆਂ ਵੀ ਹਰ ਲੋੜਵੰਦ ਲੋਕਾਂ ਤਾਈਂ ਘਰ ਘਰ ਜਾ ਕੇ ਅਸੀਂ ਰਾਸ਼ਨ ਪਹੁੰਚਾਇਆ, ਜੋ ਕਿ ਸੁੱਕਾ ਰਾਸ਼ਨ ਵੀ, ਗਿੱਲਾ ਰਾਸ਼ਨ ਵੀ, ਜੋ ਪੈਕਿੰਗ ਕਰ ਕਰਕੇ ਲੋੜਵੰਦ ਬੰਦੇ ਜੋ ਮਜ਼ਦੂਰ ਸੀ ਇੱਥੋਂ ਗਏ, ਉਹਨਾਂ ਨੂੰ ਵੀ ਅਸੀਂ ਜਲੰਧਰ ਤਾਈਂ ਸਟੇਸ਼ਨ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਔਰ ਕਰੋਨਾ ਮਹਾਮਾਰੀ ਚੱਲਦੇ ਇੱਕ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਸੀ ਜੋ ਘਰ ਘਰ ਜਾ ਕੇ ਲੋੜਵੰਦ ਲੋਕਾਂ ਦੀ ਸਾਰ ਪੁੱਛਣ ਡਿਆ ਸੀ। ਬਾਕੀ ਜੋ ਦੇਖੋ ਦੋ ਇੱਕ ਕਰੋੜ ਬਤਾਲੀ ਲੱਖ ਲੋਕਾਂ ਦਾ ਰਾਸ਼ਨ ਆਇਆ, ਸੈਂਟਰ ਸਰਕਾਰ ਨੇ ਪੰਜਾਬ ਨੂੰ ਘੱਲਿਆ, ਜੋ ਕਿ ਦਸ ਪਰਸੈਂਟ ਵੀ ਨਹੀਂ ਵੰਡਿਆ ਗਿਆ।
ਮੈਂ ਇੱਕ ਮਿੰਟ ਇੱਕ ਮਿੰਟ ਤੁਹਾਨੂੰ ਰੋਕਣਾ ਚਾਹੁੰਦਾ ਜੀ, ਇੱਥੇ ਰੋਕਣਾ ਚਾਹੁੰਦਾ ਆ।
ਹਾਂ।
ਕੁਝ ਲੀਡਰ ਕਹਿ ਰਹੇ ਆ ਰਾਸ਼ਨ ਤਾਂ ਆਇਆ, ਜ਼ਰੂਰ ਆਇਆ ਜੀ, ਮੋਦੀ ਸਰਕਾਰ ਨੇ ਰਾਸ਼ਨ ਭੇਜਿਆ, ਪਰ ਰਾਸ਼ਨ ਦੇ ਵਿੱਚ ਘਪਲੇਬਾਜ਼ੀ ਬਹੁਤ ਹੋਈ ਹੈ।
ਹਾਂ, ਉਹ ਘਪਲੇਬਾਜ਼ੀ ਪੰਜਾਬ ਸਰਕਾਰ ਨੇ ਕੀਤੀ ਆ ਜੀ, ਉਹ ਅਸੀਂ ਨਹੀਂ ਕੀਤੀ।
ਜੀ
ਇਹਨਾਂ ਨੇ ਪਹਿਲੀ ਗੱਲ ਤਾਂ ਛੇ ਮਹੀਨੇ ਵੰਡਣ ਨੂੰ ਲਾਤੇ ਆ।
ਜੀ
ਦੇਖੋ ਜਦੋਂ ਉੱਥੋਂ ਸਰਕਾਰ ਵੱਲੋਂ ਰਾਸ਼ਨ ਆ ਗਿਆ ਵਾ ਇੱਕ ਕਰੋੜ ਬਤਾਲੀ ਲੋਕਾਂ ਦਾ, ਤੁਸੀਂ ਹੁਣ ਹੀ ਗੱਲ ਹੀ ਦੇਖੋ, ਇੱਕ ਸ਼ਾਹਕੋਟ ਦੇ ਵਿੱਚ ਇੱਕ ਰੋਡ ਪਾਸ ਹੋਇਆ ਵਾ, ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ, ਉਹਦਾ ਜੋ ਕਿ ਪੰਜ ਕਰੋੜ ਬਾਨਵੇਂ ਲੱਖ ਇਕਾਹਠ ਹਜ਼ਾਰ ਅਠਵੰਜਾ ਰੁਪਏ ਮਨਜ਼ੂਰ ਹੋ ਕੇ ਆਏ ਆ।
ਜੀ
ਅੱਜ ਤੋਂ ਛੇ ਮਹੀਨੇ ਹੋ ਗਏ ਪਹਿਲਾਂ, ਹਜੇ ਤਾਈਂ ਰੋਡ ਸ਼ੁਰੂ ਨਹੀਂ ਕੀਤੀ ਇਹਨਾਂ ਨੇ। ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਜਾਣ ਬੁੱਝ ਕੇ। ਜੋ ਮੋਦੀ ਜੀ ਦੇਸ਼ ਲਈ ਕਰ ਰਹੇ ਆ, ਇਦਾਂ ਦਾ ਪ੍ਰਧਾਨ ਮੰਤਰੀ ਜੀ ਸਾਨੂੰ ਮੁੜ ਕੇ ਨਹੀਂ ਮਿਲਣਾ।
ਜੀ
ਜੋ ਜੋ ਦੇਸ਼ ਲਈ ਕਰ ਰਹੇ ਆ, ਇਹ ਜਾਣ ਕੇ ਚਾਰ ਪੰਜ ਪਾਰਟੀਆਂ ਜੋ ਹੈਗੀਆਂ ਵਾ ਸਾਡੇ ਵਿਰੋਧੀ, ਇਹ ਜਾਣ ਬੁੱਝ ਕੇ ਸਾਨੂੰ ਇਹ ਖਰਾਬ ਕਰ ਰਹੀਆਂ ਵਾ, ਕਿਸਾਨਾਂ ਨੂੰ ਖਰਾਬ ਕਰ ਰਹੀਆਂ ਵਾ, ਵਪਾਰੀਆਂ ਨੂੰ ਖਰਾਬ ਕਰ ਰਹੀਆਂ ਵਾ, ਮਜ਼ਦੂਰਾਂ ਨੂੰ ਖਰਾਬ ਕਰ ਰਹੀਆਂ ਵਾ, ਕਿਸਾਨਾਂ ਨੂੰ ਖਰਾਬ ਕਰ ਰਹੀਆਂ ਵਾ।
ਸਰ ਸੁਦਰਸ਼ਨ ਜੀ, ਇੱਕ ਹੋਰ ਮੇਰਾ ਸਵਾਲ ਹੈਗਾ, ਨਕੋਦਰ ਦੇ ਵਿੱਚ ਕੀ ਬੀਜੇਪੀ ਬੀਜੇਪੀ ਦਾ ਇਕੱਠ ਹੈਗਾ, ਪੂਰਾ ਇਕੱਠ ਹੈਗਾ?
ਬਿਲਕੁਲ ਹੈਗਾ ਜੀ।
ਹਾਂ
ਮਾੜੀ ਮੋਟੀ ਦਾ ਪਰਿਵਾਰ 'ਚ ਦੇਖੋ ਜੀ ਵਾਧ ਘਾਟ ਹੁੰਦੀ ਆ, ਕੋਈ ਨਹੀਂ, ਪਰਿਵਾਰ ਇੱਕ ਆ।
ਜੀ ਹਾਂ
ਕੀ ਗੱਲ ਕਰਦੇ ਪਰਿਵਾਰਾਂ 'ਚ ਨਹੀਂ ਮਾੜਾ ਮੋਟਾ ਕੋਈ ਸਾਡੇ 'ਚ ਨਹੀਂ ਹੈ ਕੀਤਾ ਦੀ ਗੱਲ। ਅਸੀਂ ਬਿਲਕੁਲ ਇਕੱਠੇ ਆ, ਸਾਰੀ ਬੀਜੇਪੀ ਨਾਲ ਆ, ਇਕੱਠੀ ਮਿਲ ਕੇ ਚੱਲਾਂਗੇ ਔਰ ਕੋਸ਼ਿਸ਼ ਕਰਾਂਗੇ ਜਿਹੜੇ ਸਾਡੇ ਪੁਰਾਣੇ ਕਾਰਜਕਰਤਾ ਕੋਈ ਸੀਨੀਅਰ ਆ, ਉਹਨਾਂ ਨੂੰ ਮੋਹਰੇ ਰੱਖ ਕੇ ਚੱਲਾਂਗੇ ਅਸੀਂ।
ਜੀ। ਤੋ ਇਹ ਸੀ ਸੁਦਰਸ਼ਨ ਸੋਬਤੀ। ਹੋਰ ਵੀ ਹਾਂ ਜੀ, ਨਮਸਕਾਰ ਜੀ, ਕੀ ਨਾਂ ਸਰ ਤੁਹਾਡਾ?
ਨਮਸਕਾਰ। ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਤੇ ਜੀ ਦੇ ਨਾਲ ਜਨਰਲ ਸਕੱਤਰ ਸੰਜਮ ਐਸਨ ਜੀ।
ਜੀ, ਜੋ ਚੋਣ ਹੋਈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਚੋਣ ਜੀ ਜ਼ਿਲ੍ਹਾ ਪ੍ਰਧਾਨ ਆਪਣੇ ਸੁਦਰਸ਼ਨ ਸੋਬਤੀ ਜੀ ਨੇ ਪੂਰੇ ਜ਼ਿਲ੍ਹੇ ਦੀ ਸਹਿਮਤੀ ਦੇ ਨਾਲ ਅਰਵਿੰਦ ਚਾਵਲਾ ਜੀ ਨੂੰ ਜ਼ਿਲ੍ਹਾ ਜਲੰਧਰ ਸਾਊਥ ਦੇ ਯੁਵਾ ਮੋਰਚੇ ਦੇ ਪ੍ਰਧਾਨ ਨਿਯੁਕਤ ਕੀਤਾ ਵਾ ਤੇ ਉਹਨਾਂ ਵੱਲੋਂ ਵੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਤੇ ਅਸੀਂ ਵੀ ਅਰਵਿੰਦ ਚਾਵਲਾ ਜੀ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦਾ ਸਾਥ ਦਿਆਂਗੇ ਤੇ ਯੁਵਾ ਮੋਰਚਾ ਹੀ ਪੰਜਾਬ ਦੀ ਹਰ ਇੱਕ ਟੀਮ ਦਾ ਅੰਗ ਹੁੰਦਾ ਇੱਕ, ਜੋ ਕਿ ਰੀੜ੍ਹ ਦੀ ਹੱਡੀ ਦਾ ਕੰਮ ਕਰਦਾ ਵਾ। ਤਾਂ ਸਾਨੂੰ ਇਹਨਾਂ ਤੇ ਪੂਰਾ ਯਕੀਨ ਆ ਕਿ ਇਹ ਜਲੰਧਰ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਆਪਣਾ ਅਹਿਮ ਰੋਲ ਅਦਾ ਕਰਨਗੇ।
ਜੀ ਸ਼ੁਕਰੀਆ ਜੀ। ਤੋਂ ਅਸੀਂ ਕਹਿੰਦੇ ਅਹਿਮ ਰੋਲ ਅਦਾ ਕਰਨਗੇ ਤੇ ਤੁਸੀਂ ਵੇਖਿਆ ਕਿਸ ਤਰ੍ਹਾਂ ਅੱਜ ਇੱਥੇ ਇੱਕ ਚੋਣ ਹੋਈ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।